ਬੱਚੇ ਤੇ ਸਾਰੇ ਸਕੂਲ ਦੇ ਟੀਚਰ ਸਾਹਿਬਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗਿਆਨੀ ਨਿਰੰਜਨ ਸਿੰਘ ਜੀ
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡੇ ਟਾਊਨ ਸਕੂਲ ਦਾ ਸਾਲਾਨਾ ਸਾਲਾਨਾ ਫੰਕਸ਼ਨ ਹੋ ਰਿਹਾ ਹੈ, ਜਿਹਦੇ ਵਿੱਚ ਆਉਣਾ ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਪਰ ਉਹਨਾਂ ਦੇ ਸੁਪੁੱਤਰ ਸਰਦਾਰ ਇਮਾਨ ਸਿੰਘ ਜੀ ਮਾਨ ਆਏ ਨੇ, ਜਿਨ੍ਹਾਂ ਨੇ ਬਹੁਤ ਕੀਮਤੀ ਗੱਲਾਂ ਸਾਨੂੰ ਦੱਸੀਆਂ ਨੇ।
ਜੋ ਤੁਸੀਂ ਦੇਖ ਰਹੇ ਹੋ ਐਲਬੀਐਸ ਨਿਊਜ਼
ਬਹੁਤ ਵਧੀਆ ਬਹੁਤ ਵਧੀਆ ਪ੍ਰੋਗਰਾਮ ਦਿੱਤੇ ਨੇ ਔਰ ਦੋਵੇਂ ਭਾਸ਼ਾ ਦਿੱਤੇ ਨੇ, ਪੰਜਾਬੀ 'ਚ ਵੀ ਦਿੱਤੇ ਨੇ ਤੇ ਅੰਗਰੇਜ਼ੀ 'ਚ ਵੀ ਦਿੱਤੇ ਨੇ। ਮੈਂ ਤਾਂ ਸਿਰਫ ਇਹਨਾਂ ਦਾ ਧੰਨਵਾਦ ਕਰਨ ਲਈ ਖੜਾ ਹੋਇਆ ਹਾਂ। ਬਹੁਤ ਵੱਡੀ ਕਿਰਪਾ ਇੱਥੇ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ਮਾਨ ਨੇੜੇ ਨੇ। ਇਹ ਬੱਚੇ ਸਵੇਰੇ ਜਦੋਂ ਸਾਰੇ ਲਾਈਨ ਬੰਨ੍ਹ ਕੇ ਮੱਥਾ ਟੇਕਣ ਜਾਂਦੇ ਨੇ ਤਾਂ ਉੱਥੋਂ ਇਹਨਾਂ ਨੂੰ ਬਹੁਤ ਵੱਡਾ ਵਰਦਾਨ ਮਿਲਦਾ ਹੈ, ਬਹੁਤ ਵੱਡੀ ਸਿੱਖਿਆ ਮਿਲਦੀ ਹੈ ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਹੈ ਸਰਦਾਰ ਗੁਰਵਿੰਦਰ ਸਿੰਘ ਜੀ, ਜਿਹੜੇ ਪ੍ਰਬੰਧ ਮੁੱਖ ਪ੍ਰਬੰਧਕ ਨੇ ਇਸ ਸਕੂਲ ਦੇ। ਔਰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਸਾਰੇ ਬੱਚੇ ਦੇ ਮਾਂ-ਬਾਪ ਔਰ ਸਾਰੇ ਸਟੂਡੈਂਟ, ਸਾਰੇ ਟੀਚਰ ਸਾਹਿਬਾਨ, ਇਹਨਾਂ ਦਾ ਤਾਲਮੇਲ ਸਾਲਾਨਾ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਛੇਵੇਂ ਮਹੀਨੇ ਵੀ ਹੋਣਾ ਚਾਹੀਦਾ, ਜਿਹਦੇ ਵਿੱਚ ਇਕੱਲੇ ਸਕੂਲ ਦੀਆਂ ਗੱਲਾਂ ਸਾਰੇ ਟੀਚਰਾਂ ਦੀਆਂ, ਬੱਚਿਆਂ ਦੀਆਂ ਔਰ ਸਾਰੇ ਅਧਿਆਪਕਾਂ ਦੀਆਂ ਆਪਸ ਦੇ ਵਿੱਚ ਹੋਣ, ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਣ, ਸੋ ਸਾਰਾ ਪਤਾ ਲੱਗ ਸਕਦਾ ਹੈ। ਸੋ ਬਹੁਤ ਬੜੀ ਵਧਾਈ ਦਿੰਦਾ ਮੈਂ ਗੁਰਵਿੰਦਰ ਸਿੰਘ ਨੂੰ ਕਿ ਇਹ ਸਕੂਲ ਜਿਹੜਾ ਹੈਗਾ ਇਹ ਤਕਰੀਬਨ ਦੋ ਕੁ ਸਾਲ ਹੀ ਹੋਏ ਨੇ ਔਰ ਇਹ ਦਿਨ ਦੁੱਗਣੀ ਚਾਰ ਚੌਗੁਣੀ ਤਰੱਕੀ ਕਰ ਰਿਹਾ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਬਹੁਤ ਤਰੱਕੀ ਕਰੇਗਾ। ਬਹੁਤ ਵਧੀਆ ਸੁਝਾਅ ਸੁਝਾਅ ਦਿੱਤਾ ਹੈ ਸਰਦਾਰ ਇਮਾਨ ਸਿੰਘ ਮਾਨ ਨੇ ਕਿ ਸਕੂਲਾਂ ਦੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੇ ਕੋਈ ਅਧਿਆਪਕ ਹੋਣ ਇਸ ਤਰ੍ਹਾਂ ਜਿੱਥੋਂ ਕਿ ਹਰ ਬੱਚਾ ਕੋਈ ਗੱਲ ਸਿੱਖ ਸਕਦਾ, ਕਿਉਂਕਿ ਅਨਪੜ੍ਹਤਾ ਹੈ। ਸਾਡੇ ਤਾਂ ਬਹੁਤੇ ਪ੍ਰਬੰਧਕ ਗੁਰਦੁਆਰਾ ਸਾਹਿਬ ਦੇ ਵੀ ਅਨਪੜ੍ਹ ਨੇ, ਉਹਨਾਂ ਨੂੰ ਆਪ ਹੀ ਨਹੀਂ ਪਤਾ ਵਿਚਾਰਿਆਂ ਨੂੰ ਕਿ ਅਸੀਂ ਇੱਥੋਂ ਦੇ ਕੰਮ ਕਿਵੇਂ ਚਲਾਉਣੇ ਨੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਤੇ ਸਾਰੇ ਸਰਦਾਰ ਗੁਰਵਿੰਦਰ ਸਿੰਘ ਤੇ ਹੋਰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਕਿ ਇੱਥੇ ਇਹ ਜਿਹੜਾ ਪ੍ਰੋਗਰਾਮ ਬਣਾਇਆ ਬਹੁਤ ਚੰਗਾ ਹੈ। ਅੱਜ ਆਉਣਾ ਸੀ ਮੇਰੇ ਬੇਟੇ ਗੁਰਵਿੰਦਰ ਸਿੰਘ ਨੇ ਵੀ, ਪਰ ਉਹਨੇ ਮੈਨੂੰ ਸੁਨੇਹਾ ਭੇਜਿਆ ਹੈ ਕਿ ਮੇਰੇ ਵੱਲੋਂ ਕਹਿ ਦਿਓ ਵੀ ਮੈਂ ਇਕਵੰਜਾ ਸੌ ਰੁਪਈਆ ਆਪਣੇ ਕੋਲੋਂ ਇਸ ਸਕੂਲ ਦੀ ਸਹਾਇਤਾ ਲਈ ਭੇਜਾਂਗਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਆਏ ਹੋ, ਮੈਂ ਦਿਲ ਦੀਆਂ ਡੂੰਘਾਈਆਂ ਧੰਨਵਾਦ ਕਰਦਾ। ਖਾਸ ਤੌਰ ਤੇ ਸਰਦਾਰ ਇਮਾਨ ਸਿੰਘ ਜੀ ਮਾਨ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਖੇਚਲ ਕੀਤੀ, ਕਾਫੀ ਸਮੇਂ ਤੋਂ ਆਏ ਹੈ, ਇਹਨਾਂ ਨੂੰ ਹੋਰ ਸਮਾਂ ਰੱਖਦੇ, ਪਰ ਹੁਣ ਇਹਨਾਂ ਨੇ ਬਹੁਤ ਦੂਰ ਜਾਣਾ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਨਿਰੰਜਨ ਸਿੰਘ ਭਟਾਲ। ਤੁਸੀਂ ਦੇਖਿਆ।